ਆਸਾ ਮਹਲਾ ਪਹਿਲਾ। ਜੋ ਤਿਨ ਕੀਆ ਸੋ ਸਚ ਥੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਹਿਰਦੈ ਨਾਮ ਨਾਹੀ ਮਨ ਭੰਗ, ਅਨਦਿਨ ਨਾਲ ਪਿਆਰੇ ਸੰਗ। ਹਰਿ ਜੀਉ ਰਾਖੋ ਆਪਣੀ ਸ਼ਰਨਾਈ, ਗੁਰ ਪ੍ਰਸਾਦੀ ਹਰਿ ਰਸ ਪਾਇਆ, ਨਾਮ ਪਦਾਰਥ ਨਉ ਨਿਧ ਪਾਈ। ਰਹਾਉ। ਕਰਮ ਧਰਮ ਸਚ ਸਾਚਾ ਨਾਉ, ਤਾਂ ਕੈ ਸਦ ਬਲਿਹਾਰੇ ਜਾਉ। ਜੋ ਹਰਿ ਰਾਤੇ ਸੇ ਜਨ ਪਰਵਾਨ, ਤਿਨ ਕੀ ਸੰਗਤ ਪਰਮ ਨਿਧਾਨ। ਹਰ ਵਰ ਜਿਨ ਪਾਇਆ ਧੰਨ ਨਾਰੀ, ਹਰਿ ਸਿਉ ਰਾਤੀ ਸ਼ਬਦ ਵਿਚਾਰੀ। ਆਪ ਤਰੈ ਸੰਗਤ ਕੁਲ ਤਾਰੈ, ਸਤਿਗੁਰ ਸੇਵ ਤਤ ਵਿਚਾਰੈ। ਹਮਰੀ ਜਾਤ ਪਤ ਸਚ ਨਾਉ, ਕਰਮ ਧਰਮ ਸੰਜਮ ਸਤ ਭਾਉ। ਨਾਨਕ ਬਖਸ਼ੇ ਪੂਛ ਨਾ ਹੋਏ, ਦੂਜਾ ਮੇਟੇ ਕੋ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਸਾ ਰੰਗ ਦਰ ਚੌਦ੍ਹਵਾਂ ਸ਼ਬਦ ਵਿਚਾਰ ਲਈ ਸਾਂਝਾ ਕਰਦੇ ਹਾਂ। ਰਹਾਉ ਦੀ ਪੰਕਤੀ ਕੇਂਦਰੀ ਭਾਵ ਹੈ, ਹਰ ਜੀਉ ਰਾਖੋ ਆਪਣੀ ਸ਼ਰਨਾਈ। ਹੇ ਪ੍ਰਮਾਤਮਾ ਜੀ, ਹੇ ਵਾਹਿਗੁਰੂ ਜੀ, ਜਿਸ ਨੂੰ ਤੁਸੀਂ ਆਪਣੀ ਸ਼ਰਨ ਬਖਸ਼ ਦਿੰਦੇ ਹੋ, ਆਪਣੀ ਸ਼ਰਨ ਵਿੱਚ ਰੱਖ ਲੈਂਦੇ ਹੋ। ਗੁਰ ਪ੍ਰਸਾਦੀ ਹਰ ਰਸ ਪਾਇਆ, ਨਾਮ ਪਦਾਰਥ ਨਉ ਨਿਧ ਪਾਈ। ਉਸ ਭਾਗਾਂ ਵਾਲੇ ਨੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਬਖਸ਼ਿਸ਼ ਦੁਆਰਾ ਹਰ ਰਸ ਪਾਇਆ। ਗੁਰੂ ਦੀ ਬਖਸ਼ਿਸ਼ ਕੀ ਹੈ? ਯਾਨੀ ਉਸ ਨੂੰ ਬਾਣੀ ਪੜ੍ਹਨ ਨੂੰ ਦਿਲ ਕਰਦਾ ਹੈ, ਬਾਣੀ ਵਿਚਾਰਨ ਨੂੰ ਦਿਲ ਕਰਦਾ ਹੈ, ਬਾਣੀ ਅਨੁਸਾਰ ਜੀਵਨ ਜੀਉਣ ਨੂੰ ਦਿਲ ਕਰਦਾ ਹੈ। ਇਹ ਗੁਰੂ ਦੀ ਬਖਸ਼ਿਸ਼। ਗੁਰੂ ਕੌਣ ਹੈ? ਬਾਣੀ ਹੈ। ਤੋ ਗੁਰੂ ਦੀ ਬਖਸ਼ਿਸ਼ ਹੋਈ, ਗੁਰੂ ਦਾ ਪ੍ਰਸਾਦ ਹੋਇਆ ਕਿ ਉਹ ਪਰਮਾਤਮਾ ਉਸ ਨੂੰ ਬਾਣੀ ਦਾ ਪ੍ਰੇਮ ਪਾ ਕੇ ਬਾਣੀ ਦੇ ਲੜ ਲਾ ਲੈਂਦਾ ਹੈ, ਬਾਣੀ ਨੂੰ ਉਸਦੇ ਜੀਵਨ ਦਾ ਆਧਾਰ ਬਣਾ ਲੈਂਦਾ ਹੈ। ਗੁਰ ਪ੍ਰਸਾਦੀ ਹਰ ਰਸ ਪਾਇਆ, ਉਸਨੇ ਫਿਰ ਪਰਮਾਤਮਾ ਦੇ ਮਿਲਾਪ ਦਾ ਰਸ ਆਨੰਦ ਪ੍ਰਾਪਤ ਕਰ ਲਿਆ। ਨਾਮ ਪਦਾਰਥ ਨਉ ਨਿਧ ਪਾਈ, ਨਾਮ ਰੂਪੀ ਉਹ ਮਹਾਨ ਪਦਾਰਥ ਜਿਹੜਾ ਹੈ, ਉਹ ਮਨ ਉਸ ਨੂੰ ਪ੍ਰਾਪਤ ਹੋਣ ਨਾਲ ਉਸਨੂੰ ਐਸਾ ਲੱਗਦਾ ਹੈ ਕਿ ਉਸਨੇ ਨੌ ਨਿਧੀਆਂ ਪ੍ਰਾਪਤ ਕਰ ਲਈਆਂ। ਦੁਨੀਆ ਦਾ ਕੋਈ ਕੀਮਤੀ ਪਦਾਰਥ ਉਸ ਦੇ ਸਾਹਮਣੇ ਤੁੱਛ ਹੋ ਜਾਂਦਾ ਹੈ। ਨਾਮ ਵਿੱਚ ਉਸਦਾ ਉਸਨੂੰ ਇਤਨਾ ਆਨੰਦ ਮਹਿਸੂਸ ਹੁੰਦਾ ਹੈ, ਇਤਨੀ ਵੱਡੀ ਦਾਤ ਲੱਗਦੀ ਹੈ ਕਿ ਉਸ ਦੇ ਸਾਹਮਣੇ ਦੁਨੀਆ ਵਿੱਚ ਸਾਰੇ ਪਦਾਰਥ, ਕੀਮਤੀ ਤੋਂ ਕੀਮਤੀ ਵਸਤਾਂ ਤੁੱਛ ਹੋ ਜਾਂਦੀਆਂ ਨੇ। ਹੁਣ ਨਾਮ ਕੀ ਹੈ? ਨਾਮ ਬਾਰੇ ਵੀ ਬੜੇ ਭਰਮ ਭੁਲੇਖੇ ਨੇ। ਇੱਕ ਤੇ ਹੋ ਗਿਆ ਅੱਜ ਕੱਲ੍ਹ ਦੇ ਬਣੇ ਬਣਾਏ ਅਖੌਤੀ ਗੁਰੂ ਸਾਧ, ਜਿਹੜੇ ਲੋਕਾਂ ਨੂੰ ਨਾਮ ਵੰਡਦੇ ਫਿਰਦੇ ਨੇ, ਕੰਨਾਂ 'ਚ ਕੋਈ ਫੂਕ ਮਾਰ ਕੇ ਦੋ ਚਾਰ ਲਫ਼ਜ਼ ਬੋਲ ਦਿੰਦੇ ਨੇ ਧਾਰਮਿਕ, ਤੇ ਉਹ ਕਹਿੰਦੇ ਨੇ ਵੀ ਇਹ ਨਾਮ ਹੈ, ਇਹਦਾ ਰਟਨ ਕਰੋ। ਗੁਰਬਾਣੀ ਵਿੱਚ ਕਿਸੇ ਅੱਖਰ ਦੇ ਰਟਨ ਨੂੰ ਨਾਮ ਸਿਮਰਨ ਨਹੀਂ ਕਿਹਾ ਗਿਆ, ਖਾਲੀ ਅੱਖਰ। ਜਿਸ ਤਰ੍ਹਾਂ ਅਸੀਂ ਵੀ, ਸਾਨੂੰ ਵੀ ਗੁਰੂ ਮੰਤਰ ਔਰ ਨਾਮ ਮਿਲਦਾ ਹੈ, ਵਾਹਿਗੁਰੂ ਮੂਲ ਮੰਤਰ। ਤੋਂ ਮੂਲ ਮੰਤਰ ਪੜ੍ਹਨ ਵਾਸਤੇ ਇਸ ਹੁਕਮ ਦਾ ਮੂਲ ਮੰਤਰ ਵਿੱਚੋਂ ਅਸੀਂ ਪਰਮਾਤਮਾ ਦੀ ਹੋਂਦ ਦੇ ਬਾਰੇ ਸਮਝਣਾ ਹੈ, ਪ੍ਰਭੂ ਹਸਤੀ ਕੀ ਹੈ, ਉਹਦੇ ਕੀ ਗੁਣ ਹਨ।
ਗੁਣ ਸਮਝ ਕੇ ਫਿਰ ਵਾਹਿਗੁਰੂ ਸ਼ਬਦ ਅਸੀਂ ਜਿਸ ਤਰ੍ਹਾਂ ਸਿਮਰਨ ਕਰਦੇ ਹਾਂ, ਇਹਦੇ ਵਿੱਚ ਵੀ ਇਹ ਜ਼ਰੂਰੀ, ਖਾਲੀ ਅੱਖਰ ਨਾਮ ਨਹੀਂ ਹੈ, ਇਹ ਅੱਖਰੀ ਨਾਮ ਹੈ। ਅਸੀਂ ਇਹ ਦ੍ਰਿਸ਼ਟਾਂਤ ਲੈ ਸਕਦੇ ਹਾਂ ਬਈ ਰੋਟੀ ਇੱਕ ਅੱਖਰ ਹੈ, ਅੱਖਰੀ ਨਾਮ ਹੈ ਰੋਟੀ ਦਾ, ਪਰ ਭੁੱਖ ਇਹ ਅੱਖਰ ਜਪਿਆਂ ਨਹੀਂ ਮਿਲਦੀ ਮਿਟਦੀ, ਰੋਟੀ ਖਾਂਦਿਆਂ ਭੁੱਖ ਮਿਟਦੀ ਹੈ। ਪਾਣੀ ਇੱਕ ਅੱਖਰ ਹੈ, ਵਾਟਰ ਇੱਕ ਅੱਖਰ ਹੈ, ਪਰ ਅਸਲ ਵਾਟਰ, ਅਸਲ ਪਾਣੀ ਉਹ ਹੈ, ਉਹ ਤਰਲ ਪਦਾਰਥ ਜਿਹੜਾ ਪੀ ਕੇ ਸਾਡੀ ਪਿਆਸ ਬੁਝਦੀ ਹੈ। ਇਸ ਤਰ੍ਹਾਂ ਵਾਹਿਗੁਰੂ ਇੱਕ ਅੱਖਰੀ ਨਾਮ ਹੈ। ਰਾਮ, ਅੱਲਾ, ਮੌਲਾ, ਮਾਧੋ, ਜੋ ਗੁਰਬਾਣੀ ਨਾਮ ਪ੍ਰਮਾਤਮਾ ਦੇ ਹਜ਼ਾਰਾਂ ਨਾਮਾਂ ਨਾਲ ਯਾਦ ਕੀਤਾ ਗਿਆ, ਇਹ ਅੱਖਰੀ ਨਾਮ ਹਨ। ਪਰ ਇਹਨਾਂ ਅੱਖਰਾਂ ਦੇ ਰਾਹੀਂ ਜਿਸ ਦੇ ਇਹ ਨਾਮ ਬੋਲੇ ਗਏ, ਉਹ ਹਸਤੀ, ਉਸ ਦੀ ਹੋਂਦ ਜਿਹੜੀ ਵਿਆਪਕ ਹੈ, ਸਾਰੇ ਪਾਸੇ ਜੰਮਣ ਮਰਨ ਦੀ ਮਾਲਕ ਹੈ, ਜੋ ਸ੍ਰਿਸ਼ਟੀ ਨੂੰ ਰਚੇਤਾ ਹੈ, ਪਾਲਣਹਾਰ ਹੈ, ਉਸ ਹਸਤੀ ਵਿੱਚ ਸੁਰਤੀ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਅਸੀਂ ਰੋਟੀ ਨਾਮ ਬੋਲਦੇ ਹਾਂ ਤਾਂ ਸਾਡਾ ਖਿਆਲ ਖਾਣ ਵਾਲੇ ਪਦਾਰਥਾਂ ਵਾਲੇ ਪਾਸੇ ਜਾਂਦਾ ਹੈ, ਰੋਟੀ ਵਾਲੇ ਪਾਸੇ ਜਾਂਦਾ ਹੈ, ਅਨਾਜ ਵਾਲੇ ਪਾਸੇ ਜਾਂਦਾ ਹੈ। ਇਸ ਤਰ੍ਹਾਂ ਜਦੋਂ ਵਾਹਿਗੁਰੂ, ਰਾਮ, ਅੱਲਾ ਲਫ਼ਜ਼ ਬੋਲੀਏ ਤਾਂ ਸਾਡੀ ਸੁਰਤੀ ਵਿੱਚ, ਤਸੱਵੁਰ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਉਸ ਹਸਤੀ ਨੂੰ ਯਾਦ ਕਰ ਰਹੇ ਹਾਂ ਜਿਹੜੀ ਸਰਵ ਵਿਆਪਕ ਹੈ, ਜਿਹੜੀ ਸਾਡਾ ਮਾਲਕ ਹੈ, ਜਿਸ ਦੇ ਅਸੀਂ ਅੰਸ਼ ਹਾਂ, ਜੋ ਪਰਮਾਤਮਾ ਰੂਪ ਹੈ, ਨਿਰੰਕਾਰ ਰੂਪ ਹੈ। ਸੁਰਤੀ ਉਹਦੇ ਵਿੱਚ ਜਾਣੀ ਚਾਹੀਦੀ ਹੈ। ਫਿਰ ਉਹ ਮੂੰਹ ਅੱਖਰ ਬੋਲਿਆ ਸਿਮਰਨ ਹੈ। ਲੇਕਿਨ ਖਾਲੀ ਅੱਖਰ ਦਾ ਰਟਨ ਨਾਮ ਨਹੀਂ ਹੈ। ਨਾਮ ਤੋਂ ਭਾਵ ਗੁਰਬਾਣੀ ਵਿੱਚ ਪ੍ਰਮਾਤਮਾ ਦੀ ਹੋਂਦ ਵਾਸਤੇ ਵੀ ਆਇਆ, ਹਸਤੀ ਵਾਸਤੇ। ਜਿਸ ਤਰ੍ਹਾਂ ਗੁਪਤਾ ਨਾਮ ਵਰਤੈ ਵਿੱਚ ਕਲਯੁਗ, ਘਟ ਘਟ ਹਰ ਭਰਪੂਰ ਰਿਆ। ਹਰ ਘਰ ਘਰ, ਹਰ ਸਰੀਰ ਰੂਪੀ ਘਰਾਂ ਵਿੱਚ ਉਹ ਭਰਪੂਰ ਹੈ ਨਕਾ ਨਕ ਔਰ ਗੁਪਤ ਰੂਪ ਵਿੱਚ। ਉਹ ਕਿਹੜੀ ਹੈ ਗੁਪਤ ਚੀਜ਼? ਉਹੀ ਰੱਬੀ ਆਤਮਾ, ਰੱਬੀ ਜੋਤ, ਜਿਹੜੀ ਸਾਡੇ ਸਰੀਰ ਦੀ ਹੋਂਦ ਹੈ, ਸਰੀਰ ਜਿਸ ਦੇ ਕਾਰਨ ਖੜਾ ਹੈ। ਉਹ ਜਦੋਂ ਚਲੀ ਜਾਂਦੀ ਹੈ, ਸਰੀਰ ਮਿੱਟੀ ਦੀ ਢੇਰੀ ਹੋ ਜਾਂਦਾ ਹੈ। ਉਸ ਚੀਜ਼ ਨੂੰ ਵੀ ਨਾਮ ਕਿਹਾ, ਰੱਬੀ ਉਸ ਜੋਤ ਨੂੰ, ਰੱਬੀ ਹੋਂਦ ਨੂੰ ਨਾਮ ਕਿਹਾ ਗੁਰਬਾਣੀ ਵਿੱਚ, ਉਹਨੂੰ ਵੀ ਨਾਮ ਕਿਹਾ ਗਿਆ। ਤਾਂ ਇੱਥੇ ਜਿਹੜੀ ਨਾਮ ਪ੍ਰਾਪਤੀ ਦੀ ਗੱਲ ਹੈ ਕਿ ਉਸ ਬੰਦੇ ਨੂੰ ਨਾਮ ਪਦਾਰਥ ਪ੍ਰਾਪਤ ਹੋ ਜਾਂਦਾ ਹੈ, ਨੌ ਨਿਧੀਆਂ ਤੋਂ ਵੀ ਜ਼ਿਆਦਾ ਕੀਮਤੀ, ਇਹ ਉਸੇ ਨਾਮ ਦੀ ਗੱਲ ਹੈ। ਪ੍ਰਭੂ ਦੀ ਉਸ ਹੋਂਦ ਦੀ ਉਸਨੂੰ ਗਿਆਨ ਹੋ ਜਾਂਦਾ ਹੈ, ਅਨੁਭਵ ਹੋ ਜਾਂਦਾ ਹੈ। ਜੋ ਤਿਨ ਕੀਆ ਸੋ ਸੱਚ ਥੀਆ, ਜਿਸ ਨੂੰ ਪਰਮਾਤਮਾ ਨੇ ਆਪਣਾ ਕਰ ਲਿਆ, ਨਾਮ ਬਖਸ਼ ਦਿੱਤਾ, ਸੋ ਸੱਚ ਥੀਆ, ਉਹ ਸੱਚ ਹੋ ਜਾਂਦਾ, ਸੱਚ ਦਾ ਰੂਪ ਹੋ ਜਾਂਦਾ, ਰੱਬ ਦਾ ਰੂਪ ਹੋ ਜਾਂਦਾ, ਜਿਸ ਨੂੰ ਆਪਣੇ ਨਾਮ ਦਾ ਅਨੁਭਵ ਦੇ ਦਿੱਤਾ। ਅੰਮ੍ਰਿਤ ਨਾਮ ਸਤਿਗੁਰ ਦੀਆ, ਕਿਉਂਕਿ ਬਾਣੀ ਦੇ ਰਾਹੀਂ ਉਸ ਨੂੰ ਉਹ ਆਤਮਿਕ ਰਸ ਦੇਣ ਵਾਲਾ ਨਾਮ, ਪ੍ਰਭੂ ਦੀ ਹੋਂਦ, ਉਹ ਮਨ ਵਿੱਚ ਵਸ ਜਾਂਦੀ ਹੈ, ਉਹਦਾ ਅਨੁਭਵ ਹੋ ਜਾਂਦਾ ਹੈ। ਹਿਰਦੈ ਨਾਮ, ਫਿਰ ਉਸ ਹਿਰਦੇ ਵਿੱਚ ਹਰ ਵੇਲੇ ਸੁਰਤੀ ਉਸੇ ਜੋਤ ਵਿੱਚ ਟਿਕੀ ਰਹਿੰਦੀ ਹੈ। ਨਾਹੀ ਮਨ ਭੰਗ, ਔਰ ਮਨ ਇਸ ਪਾਸੋਂ ਕਦੇ ਭੰਗ ਨਹੀਂ ਹੁੰਦਾ, ਇਹ ਲਿਵ ਟੁੱਟਦੀ ਨਹੀਂ ਹੈ, ਇਹ ਅਵਸਥਾ ਤੋਂ ਉਹ ਵਾਂਝਾ ਨਹੀਂ ਰਹਿੰਦਾ। ਹਰ ਘੜੀ ਹਰ ਪਲ ਇਹ ਐਸ ਇਸੇ ਅਹਿਸਾਸ ਵਿੱਚ ਰਹਿੰਦਾ ਹੈ ਕਿ ਪ੍ਰਭੂ ਮੇਰੇ ਅੰਗ ਸੰਗ ਹੈ। ਹਰ ਪਾਸੇ ਉਸ ਦਾ ਦੀਦਾਰ, ਉਸ ਦੀ ਮਨ ਵਿੱਚ ਵੀ ਤੇ ਨਜ਼ਰਾਂ ਵਿੱਚ ਵੀ ਹਰ ਪਾਸੇ ਰੱਬ ਦਾ ਦੀਦਾਰ ਹੀ ਰਹਿੰਦਾ ਹੈ। ਅਨਦਿਨ ਨਾਲ ਪਿਆਰੇ ਸੰਗ, ਉਹ ਉਸ ਪਰਮਾਤਮਾ ਨੂੰ ਸਦਾ ਅੰਗ ਸੰਗ ਮਹਿਸੂਸ ਕਰਦਾ ਹੈ। ਦਿਨ ਰਾਤ ਪਰਮਾਤਮਾ ਉਸ ਨੂੰ ਅੰਗ ਸੰਗ ਮਹਿਸੂਸ ਹੁੰਦਾ ਹੈ। ਉਹ ਰੱਬੀ ਜੋ ਹੋਂਦ ਹੈ, ਉਹ ਮਹਿਸੂਸ ਕਰਦਾ ਹਰ ਵੇਲੇ ਉਹ।
ਕਰਮ ਧਰਮ ਸੱਚ ਸਾਚਾ ਨਾਉ, ਉਹਦੇ ਵਾਸਤੇ, ਉਹਦੇ ਲਈ ਹੋਰ ਕੋਈ ਧਾਰਮਿਕ ਕਰਮ ਜਾਂ ਹੋਰ ਕੋਈ ਕਿਸੇ ਕਿਸਮ ਦਾ ਧਾਰਮਿਕ ਨਿਯਮ ਧਰਮ, ਸੱਚ ਨਾਮ ਹੀ ਹੁੰਦਾ ਹੈ। ਪਰਮਾਤਮਾ ਦੇ ਸੱਚੇ ਨਾਮ ਵਿੱਚ ਸੁਰਤੀ ਜੋੜ ਕੇ ਰੱਖਣਾ, ਉਸ ਹੋਂਦ ਦਾ ਅਹਿਸਾਸ ਅਨੁਭਵ ਆਪਣੇ ਅੰਗ ਸੰਗ ਮਹਿਸੂਸ ਕਰੀ ਰੱਖਣਾ, ਭੈ ਭਾਵਨਾ ਵਿੱਚ ਰਹਿਣਾ ਹੀ ਉਹਦੇ ਲਈ ਕਰਮ ਧਰਮ ਹੈ। ਜਿਸ ਵਿੱਚ ਇਹ ਅਹਿਸਾਸ ਨਹੀਂ, ਉਹ ਕਰਮ ਧਰਮ ਉਹਦੇ ਲਈ ਕਰਮ ਕਾਂਡ ਹਨ। ਉਹਨਾਂ ਵਾਲੇ ਪਾਸੇ ਉਹ ਧਿਆਨ ਨਹੀਂ ਦਿੰਦਾ। ਕਰਮ ਧਰਮ ਉਸਦਾ ਇਹੋ ਹੀ ਹੈ ਕਿ ਪਰਮਾਤਮਾ ਸੁਰਤੀ ਜੁੜੀ ਰਹੇ, ਰੱਬੀ ਭੈ ਭਾਵਨਾ ਵਿੱਚ ਸਰੀਰਕ ਕਰਮ ਜਿਹੜੇ ਉਹ ਕਰੀ ਜਾਏ, ਤੇ ਉਹ ਸਭ ਕਰਮ ਜਿਹੜੇ ਨੇ ਉਹ ਧਰਮ ਬਣ ਜਾਂਦੇ ਨੇ ਉਸ ਵੇਲੇ। ਤਾਂ ਕੈ ਸਦ ਬਲਿਹਾਰੈ ਜਾਊ, ਕਹਿੰਦੇ ਨੇ ਮੈਂ ਉਹਦੇ ਤੋਂ ਸਦਕੇ ਬਲਿਹਾਰ ਜਾਵਾਂ ਜਿਸ ਨੇ ਇਸ ਕਿਸਮ ਦਾ ਆਪਣੇ ਜੀਵਨ ਦਾ ਕਰਮ ਔਰ ਧਰਮ ਬਣਾ ਲਿਆ। ਜੋ ਹਰ ਰਾਤੇ ਸੇ ਜਨ ਪ੍ਰਵਾਨ, ਜਿਹੜੇ ਬੰਦੇ ਇਸ ਰੱਬੀ ਰੰਗ ਵਿੱਚ ਰੰਗੇ ਹੋਏ ਨੇ, ਰੱਬੀ ਹੋਂਦ ਵਿੱਚ ਜਿਹਨਾਂ ਦੀ ਸੁਰਤੀ ਟਿਕੀ ਹੋਈ ਹੈ, ਸੇ ਜਨ ਪ੍ਰਵਾਨ, ਉਹ ਮਾਲਕ ਦੀ ਨਜ਼ਰ ਵਿੱਚ ਸੁਰਖਰੂ ਹੋ ਗਏ, ਪ੍ਰਵਾਨ ਹੋ ਗਏ, ਰੱਬ ਨੂੰ ਮਨਜ਼ੂਰ ਹੋ ਗਏ। ਤਿਨ ਕੀ ਸੰਗਤ ਪਰਮ ਨਿਧਾਨ, ਉਹਨਾਂ ਦੀ ਸੰਗਤ ਕਰਨੀ ਵੀ ਮਾਨੋ ਉਹ ਨੌ ਨਿਧ ਖਜ਼ਾਨੇ ਪ੍ਰਾਪਤ ਕਰਨੇ, ਪਰਮ ਨਿਧਾਨ ਹੈ, ਸਭ ਤੋਂ ਉੱਚਾ ਆਤਮਿਕ ਮਰਤਬਾ ਉਹਨਾਂ ਦੀ ਸੰਗਤ ਤੋਂ ਆ ਕੇ ਮਿਲਦਾ ਹੈ। ਉਸ ਉੱਚੀ ਆਤਮਿਕ ਅਵਸਥਾ ਦੇ ਮਾਲਕ ਬਣਦਾ ਬੰਦਾ, ਉਹਨਾਂ ਨੂੰ ਫਿਰ ਮਾਨੋ ਨਾਮ ਪਦਾਰਥ ਨੌ ਨਿਧ ਪਾਈ, ਇਹ ਪਰਮ ਨਿਧਾਨ। ਹਰ ਵਰ ਜਿਨ ਪਾਇਆ ਤਨ ਨਾਰੀ, ਜਿਸ ਜੀਵ ਆਤਮਾ ਰੂਪੀ ਔਰਤ ਨੇ ਇਸ ਪਰਮਾਤਮਾ ਰੂਪੀ ਪਤੀ ਪ੍ਰਾਪਤ ਕਰ ਲਿਆ, ਹਰ ਵਰ ਖਸਮ ਪ੍ਰਭੂ ਜਿਨ੍ਹਾਂ ਨੂੰ ਪ੍ਰਾਪਤ ਹੋ ਗਿਆ, ਜੋ ਸੁਹਾਗਣਾ ਬਣ ਗਈ, ਜਿਨ ਪਾਇਆ ਤਨ ਨਾਰੀ, ਜਿਸ ਇਸਤਰੀ ਨੇ ਇਹ ਪ੍ਰਾਪਤ ਕਰ ਲਿਆ, ਹਰ ਸਿਉ ਰਾਤੀ ਸ਼ਬਦ ਵਿਚਾਰੀ, ਉਹ ਸ਼ਬਦ ਵਿੱਚ ਜੁੜੀ ਰਹਿੰਦੀ, ਸ਼ਬਦ ਦੀ ਵਿਚਾਰ ਕਰਦੀ ਰਹਿੰਦੀ ਹੈ। ਹਰ ਸਿਉ ਰਾਤੀ, ਇੱਥੇ ਵੀ ਸ਼ਬਦ ਤੋਂ ਭਾਵ ਉਸੇ ਹੋਂਦ ਦਾ ਹੀ ਹੈ, ਉਸ ਰੱਬੀ ਹੋਂਦ ਵਿੱਚ ਜੁੜੀ ਹੋਈ ਹਰ ਸਿਉ ਰਾਤੀ ਉਸ ਵਿੱਚ ਰੰਗੀ ਰਹਿੰਦੀ ਹੈ। ਆਪ ਤਰੈ ਸੰਗਤ ਕੁਲ ਤਾਰੀ, ਉਹ ਆਪ ਵੀ ਇਸ ਭਵ ਸਾਗਰ ਤੋਂ, ਮੋਹ ਮਾਇਆ ਤੋਂ, ਹਉਮੈ ਤੋਂ ਤਰ ਜਾਂਦੀ ਹੈ, ਜੀਵਨ ਮੁਕਤ ਹੋ ਜਾਂਦੀ ਹੈ। ਸੰਗਤ ਕੁਲ ਤਾਰੇ, ਜਿਹੜੇ ਉਹਦੀ ਸੰਗਤ ਕਰਦੇ ਨੇ, ਉਹੋ ਜਿਹਾ ਜੀਵਨ ਜਿਹੜੇ ਜੀਵਨ ਦਾ ਯਤਨ ਕਰਦੇ ਨੇ, ਉਹਦੀ ਸੰਗਤ 'ਚ ਰਹਿ ਕੇ ਉਹ ਵੀ ਤਰ ਜਾਂਦੇ ਨੇ, ਭਾਵ ਉਹ ਵੀ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਕੇ ਇਸ ਅਵਸਥਾ ਦੇ ਮਾਲਕ ਬਣ ਜਾਂਦੇ ਨੇ। ਸਤਿਗੁਰ ਸੇਵ ਤਤ ਵਿਚਾਰੈ, ਕਿਉਂਕਿ ਐਸੀ ਜੀਵਾਤਮਾ, ਐਸੀ ਜੀਵ ਇਸਤਰੀ ਸਤਿਗੁਰ ਦੀ ਸੇਵ ਕਰਕੇ, ਭਾਵ ਬਾਣੀ ਅਨੁਸਾਰ ਜੀਵਨ ਜੀਉ ਕੇ ਤਤ ਵਿਚਾਰੈ, ਉਹ ਤਤ ਜੋ ਸੰਸਾਰ ਦਾ ਤਤ ਕੀ ਹੈ, ਉਹੀ ਰੱਬੀ ਹੋਂਦ, ਰੱਬੀ ਨਾਮ, ਪਰਮਾਤਮਾ ਦੀ ਐਗਜ਼ਿਸਟੈਂਸ, ਉਹਦੇ ਬਾਰੇ ਵਿਚਾਰ, ਉਹਦੇ ਵੀ ਸੁਰਤੀ ਜੁੜੀ ਰਹਿੰਦੀ ਹੈ ਉਸਦੀ। ਹਮਰੀ ਜ਼ਾਤ ਪਤ ਸਚ ਨਾਉ, ਉਹਨਾਂ ਵਾਸਤੇ ਫਿਰ ਉਹਨਾਂ ਵਾਸਤੇ ਜ਼ਾਤ ਕੀ ਤੇ ਇੱਜ਼ਤ ਕੀ, ਸਭ ਕੁਝ ਪਰਮਾਤਮਾ ਨਾਮ ਹੀ ਹੈ। ਨਾਮ ਹੈ ਤੇ ਉੱਚੀ ਜ਼ਾਤ ਹੈ। ਨਾਨਕ ਨਾਵੈ ਬਾਝ ਸਨਾਤ, ਨਾਮ ਤੋਂ ਬਿਨਾਂ ਭੈੜੀ ਜ਼ਾਤ ਹੈ। ਤੋ ਸੱਚ ਉਹਨਾਂ ਦੀ ਜ਼ਾਤ ਪਤ ਕੀ ਹੈ? ਪਰਮਾਤਮਾ ਨਾਮ। ਨਾਮ ਹੀ ਇਨਸਾਨ ਦੀ ਆਤਮਿਕ ਅਵਸਥਾ ਉੱਚੀ, ਯਾਨੀ ਉੱਚੀ ਜ਼ਾਤ ਕਰਦਾ ਹੈ, ਮਨੋਵਿਰਤੀ ਉੱਚੀ ਕਰਦਾ ਹੈ। ਇਹੀ ਇਹਦੇ ਵਿੱਚ ਹੀ ਇੱਜ਼ਤ ਪਤ ਵੀ ਹੈ। ਕਰਮ ਧਰਮ ਸੰਜਮ ਸਤ ਭਾਉ, ਉਹਨਾਂ ਵਾਸਤੇ ਕਰਮ, ਧਰਮ ਤੇ ਸੰਜਮ ਕੀ ਨੇ? ਸਤ ਭਾਵ, ਉਸ ਸੱਚੇ ਨਾਲ ਪਿਆਰ, ਪਰਮਾਤਮਾ ਦਾ ਪਿਆਰ, ਪਰਮਾਤਮਾ ਲੱਗੀ ਹੋਈ ਲਿਵ ਹੀ ਉਹਨਾਂ ਵਾਸਤੇ ਸਾਰੇ ਕਰਮ ਧਰਮ ਹਨ। ਐਵੇਂ ਖਾਲੀ ਕਰਮ ਕਾਂਡਾਂ ਦਾ ਉਹਦਾ ਉਹਦੇ ਨਾਲ ਕੋਈ ਵਾਸਤਾ ਨਹੀਂ ਹੁੰਦਾ। ਨਾਨਕ ਬਖਸ਼ੇ ਪੂਛ ਨਾ ਹੋਏ। ਹੇ ਨਾਨਕ, ਇਹੋ ਜਿਹੀ ਬਖਸ਼ਿਸ਼ ਜਿਹਨੂੰ ਮਿਲ ਜਾਏ, ਇਹੋ ਜਿਹੀ ਨਦਰ ਕਰਮ ਜਿਸ ਤੇ ਹੋ ਜਾਏ, ਪੂਛ ਨਾ ਹੋਏ, ਉਹਦੇ ਫਿਰ ਪਿਛਲੇ ਕਰਮਾਂ ਦੀ ਕੋਈ ਪੁੱਛ ਨਹੀਂ ਹੁੰਦੀ। ਸਾਰੇ ਕਰਮ ਦਗਧ ਹੋ ਜਾਂਦੇ ਨੇ। ਮਨ ਸਵੱਛ, ਆਤਮਾ ਸਵੱਛ, ਰੱਬੀ ਰੂਪ ਹੋ ਗਿਆ, ਉਹਦਾ ਫਿਰ ਕੋਈ ਧਰਮ ਰਾਏ ਲੇਖਾ ਪੁੱਛ ਨਹੀਂ ਸਕਦਾ। ਐਸੇ ਪ੍ਰਮਾਣ ਤੁਹਾਨੂੰ ਗੁਰਬਾਣੀ 'ਚੋਂ ਬਹੁਤ ਮਿਲ ਜਾਣਗੇ, ਜਿਹੜੇ ਇਹ ਕਹਿੰਦੇ ਨੇ ਕਿ ਗੁਰਮੁਖਾਂ ਨੂੰ ਧਰਮ ਰਾਏ ਦੀ ਪੁੱਛ ਨਹੀਂ ਹੁੰਦੀ। ਧਰਮ ਰਾਏ ਆਦਰ ਦੇ ਕੇ ਉਹਨਾਂ ਨੂੰ ਇਸ ਸਰੀਰ ਨੂੰ ਤਿਆਗਣ ਵਾਸਤੇ ਧਰਮ ਦਾ ਹੁਕਮ ਮਿਲਦਾ ਹੈ ਉਹਨਾਂ ਨੂੰ। ਦੂਜਾ ਮੇਟੇ ਏਕੋ ਸੋਏ, ਕਿਉਂਕਿ ਉਹਨਾਂ ਦੇ ਅੰਦਰ ਕੋਈ ਦੂਆ ਸਭ ਕੁਝ ਮਿਟਾ ਹੀ ਦਿੱਤਾ, ਦੂਜਾ ਹੈ ਹੀ ਕੁਝ ਨਹੀਂ, ਬਸ ਉਹੀ ਉਹ ਹੈ। ਅੱਜ ਕਈ ਕਹਿੰਦੇ ਨੇ ਜੀ ਪਰਮਾਤਮਾ ਦੇ ਕੁਝ ਹੈ ਹੀ ਨਹੀਂ ਹੈ, ਉਹ ਕੋਈ ਹਸਤੀ ਨਹੀਂ ਹੈ। ਪੰਜ ਤੱਤਵ ਕਿਸੇ ਵਿਧੀ ਨਾਲ ਜੁੜ ਜਾਂਦੇ ਨੇ, ਵਿੱਚ ਐਨਰਜੀ ਪੈਦਾ ਹੋ ਜਾਂਦੀ ਇਹਨਾਂ ਦੇ ਜੁੜਨ ਨਾਲ, ਜਿਸ ਤਰ੍ਹਾਂ ਦੋ ਚੀਜ਼ਾਂ ਦੀ ਰਗੜ ਨਾਲ ਬਿਜਲੀ ਪੈਦਾ ਹੁੰਦੀ ਹੈ, ਕਰੰਟ ਪੈਦਾ ਹੁੰਦੀ ਹੈ। ਕਹਿੰਦੇ ਨੇ ਬਈ ਪੰਜ ਤੱਤ ਜੁੜਨ ਨਾਲ ਕੋਈ ਐਨਰਜੀ ਪੈਦਾ ਹੁੰਦੀ ਹੈ ਤੇ ਐਨਰਜੀ ਸਰੀਰ ਨੂੰ ਚਲਾਉਂਦੀ ਹੈ। ਇਹੋ ਜਿਹੇ ਵਿਚਾਰ ਅੱਜ ਕੱਲ੍ਹ ਦੇ ਇਹ ਸਾਇੰਸੀ ਪੜ੍ਹੇ ਲੋਕ। ਤੇ ਗੁਰੂ ਜੀ ਕਹਿੰਦੇ ਨੇ ਵੀ ਜਿਨ੍ਹਾਂ ਨੂੰ ਇਹ ਗਿਆਨ ਹੁੰਦਾ ਨਾ, ਉਹਨਾਂ ਨੂੰ ਦੂਜਾ ਮੇਟੇ ਏਕੋ ਸੋਏ, ਉਹ ਤਾਂ ਦੂਜਾ ਉਹਨਾਂ ਅੰਦਰ ਮਿਟ ਹੀ ਜਾਂਦਾ ਵੀ ਦੂਈ ਵੀ ਕੋਈ ਹਸਤੀ ਹੈ। ਉਹਨੂੰ ਸਮਝ ਆ ਜਾਂਦੀ ਹੈ ਕਿ ਸੰਸਾਰ ਜਿਹੜਾ ਹੈ ਦੋ ਹੀ ਚੀਜ਼ਾਂ ਨੇ, ਨਿਰਗੁਣ ਤੇ ਸਰਗੁਣ। ਇੱਕ ਰੱਬ ਦਾ ਨਿਰੰਕਾਰ ਰੂਪ ਤੇ ਦੂਜਾ ਉਸਨੇ ਆਪਣੇ ਆਪ 'ਚੋਂ ਜਿਹੜਾ ਸਰਗੁਣ ਰੂਪ ਬਣਾਇਆ। ਤੇ ਉਹ ਸਰਗੁਣ ਨਿਰਗੁਣ ਥਾਪੇ ਨਾਉ, ਦੋ ਮਿਲ ਏਕੈ ਕੀਨੋ ਠਾਉ। ਇਹ ਦੋ ਹੁੰਦੇ ਵੀ ਇੱਕ ਹੀ ਨੇ। ਕੁਦਰਤ ਜਿਹੜੀ ਇਹ ਦੇਖਣ 'ਚ ਦਿਸਦੀ ਹੈ ਉਹਦਾ ਰੂਪ, ਤੇ ਨਿਰੰਕਾਰ ਉਹਦਾ ਅਣਦਿਸਦਾ ਰੂਪ ਹੈ, ਜਿਹੜੇ ਇਹ ਅੱਖਾਂ ਸਮਰੱਥ ਨਹੀਂ ਵੇਖਣ ਦੇ। ਉਹ ਅਨੁਭਵ ਦਾ ਵਿਸ਼ਾ ਹੈ, ਉਹ ਅਨੁਭਵ ਅਨੁਭਵੀ ਹਸਤੀ ਹੈ, ਤੇ ਦਿਸਦਾ ਸੰਸਾਰ ਦ੍ਰਿਸ਼ਟਮਾਨ ਹੈ, ਇਹ ਨਜ਼ਰਾਂ ਦਾ ਵੀ ਵਿਸ਼ਾ ਹੈ, ਪਰ ਇਹ ਉਸੇ ਦਾ ਰੂਪ ਹੈ। ਜੋ ਦਿਸੈ ਸੋ ਤੇਰਾ ਰੂਪ। ਉਹਨਾਂ ਨੂੰ ਇਹ ਸਮਝ ਆਉਂਦੀ ਕਿ ਦੂਜਾ ਤਾਂ ਕੁਝ ਹੈ ਹੀ ਨਹੀਂ, ਉਹ ਆਪ ਹੀ ਆਪ ਹੈ, ਨਿਰਗੁਣ ਵੀ ਤੇ ਸਰਗੁਣ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।